ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੰਜਾਬ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਧੱਕਾਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੁਲਿਸ ਮੁਲਾਜ਼ਮ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi. DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਰੋਜ਼-ਰੋਜ਼ ਬਹੁਤ ਜ਼ਿਆਦਾ ਜਿਹੜੇ ਆ ਪੰਜਾਬ ਦੇ ਵਿੱਚ ਕਾਂਡ ਹੋਣੇ ਸ਼ੁਰੂ ਹੋ ਗਏ ਨੇ, ਜਿਨ੍ਹਾਂ ਦੇ ਵਿੱਚ ਅੱਜ ਇੱਕ ਹੋਰ ਜਿਹੜਾ ਆ ਗੁਰਦਾਸਪੁਰ ਦੇ FCI ਦੇ ਗੋਦਾਮਾਂ ਦੇ ਬਾਹਰ ਇੱਕ ਖਬਰ ਸਾਨੂੰ ਮਿਲਦੀ ਏ। ਅਸੀਂ ਪਹੁੰਚਦੇ ਹਾਂ ਤੇ ਪਤਾ ਲੱਗਦਾ ਆ ਕਿ ਗੱਡੀਆਂ ਜਿਹੜੀਆਂ ਤਰਤੀਬਵਾਰ ਨਹੀਂ ਲੱਗ ਰਹੀਆਂ ਸੀ, ਡਰਾਈਵਰਾਂ ਦੇ ਵਿੱਚ ਝਗੜਾ ਹੋ ਜਾਂਦਾ ਆ। ਝਗੜੇ ਦੌਰਾਨ ਜਿਹੜਾ ਆ ਦੂਰ ਤੱਕ ਗੱਲ ਪਹੁੰਚਦੀ ਏ, ਜਿਹਦੇ 'ਚ ਇੱਕ ਜਣੇ ਨੂੰ ਜਿਹੜਾ ਆ ਦੂਸਰੀ ਪਾਰਟੀ ਵੱਲੋਂ ਡਾਇਰੈਕਟ ਜਿਹੜੀ ਏ ਗੋਲੀ ਮਾਰ ਦਿੱਤੀ ਜਾਂਦੀ ਏ। ਮਸਲਾ ਇੱਥੇ ਇਹ ਸਾਹਮਣੇ ਆਉਂਦਾ ਆ ਕਿ ਚੋਣ ਜਾਬਤਾ ਲੱਗਿਆ ਹੋਇਆ ਆ, ਚੋਣ ਜਾਬਤੇ ਦੇ ਵਿੱਚ ਅਸਲਾ ਕਿੱਥੋਂ ਆਇਆ, ਗੋਲੀ ਕਿੱਦਾਂ ਚੱਲੀ, ਇਹ ਸਭ ਤੋਂ ਵੱਡਾ ਜਿਹੜਾ ਮੁੱਦਾ ਸਾਹਮਣੇ ਆਉਂਦਾ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਐਮਪੀ ਦੀਆਂ ਵੋਟਾਂ ਜਿਹੜੀਆਂ ਸਿਰ ਤੇ ਨੇ, 1 ਤਰੀਕ ਨੂੰ ਜਿਹੜੀਆਂ ਨੇ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਨੇ ਵੋਟਾਂ ਹੋ ਰਹੀਆਂ ਨੇ, ਬਹੁਤ ਜ਼ਿਆਦਾ ਚੋਣ ਪ੍ਰਚਾਰ ਹੋ ਰਿਹਾ ਆ, ਵੋਟਾਂ ਸਿਰ ਤੇ ਆਈਆਂ ਹੋਈਆਂ ਨੇ। ਚੋਣ ਜਾਬਤਾ ਪਿਛਲੇ ਕਈ ਦਿਨਾਂ ਤੋਂ ਜਿਹੜਾ ਲੱਗਿਆ ਹੋਇਆ ਆ, ਜਦ ਕਿ ਚੋਣ ਜਾਬਤੇ ਦੇ ਵਿੱਚ ਜਿਹੜੇ ਹਥਿਆਰ ਆ ਉਹ ਸਾਰੇ ਦੇ ਸਾਰੇ ਜਿਹੜੇ ਜਮ੍ਹਾਂ ਕਰਾਏ ਜਾਂਦੇ ਆ। ਫਿਰ ਚੋਣ ਜਾਬਤੇ ਦੇ ਵਿੱਚ ਹਥਿਆਰ ਬਾਹਰ ਕਿੱਥੋਂ ਆਉਂਦੇ ਨੇ, ਹਥਿਆਰ ਕਿਵੇਂ ਆਉਂਦੇ ਨੇ, ਕੀ ਇਹ ਹਥਿਆਰ 2 ਨੰਬਰ ਦੇ ਨੇ, ਜੇ ਲਾਇਸੈਂਸੀ ਨੇ ਤੇ ਜਮ੍ਹਾਂ ਕਿਉਂ ਨਹੀਂ ਹੋਏ, ਗੋਲੀ ਕਿਵੇਂ ਚੱਲੀ? ਇੱਕ ਜਿਹੜਾ ਭਰਾ ਨੂੰ ਗੋਲੀ ਮਾਰ ਦਿੱਤੀ ਗਈ ਹੈ, ਉਹਦੇ ਲਈ ਜਿਹੜਾ ਆ ਇੱਥੇ ਤੁਸੀਂ ਦੇਖਦੇ ਪਏ ਹੋ ਬਹੁਤ ਸਾਰੇ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਦਿਖਾਇਆ ਜਾਏ, ਬਹੁਤ ਸਾਰੇ ਭਰਾ ਜਿਹੜੇ ਨੇ ਰੋਡ ਜਾਮ ਕਰਕੇ ਸਪੈਸ਼ਲ ਚਾਨਣੀਆਂ ਕਨਾਤਾਂ ਲੱਗੀਆਂ ਹੋਈਆਂ ਨੇ, ਜਿਹਦੇ 'ਚ ਰੋਡ ਨੂੰ ਪੂਰੀ ਤਰ੍ਹਾਂ ਜਾਮ ਕਰਕੇ ਜਿਹੜਾ ਆ ਬੈਠੇ ਹੋਏ ਨੇ, ਕਿਉਂਕਿ ਉਹਨਾਂ ਦੀ ਇੱਕ ਹੀ ਮੰਗ ਆ ਕਿ ਇਨਸਾਫ ਦਿੱਤਾ ਜਾਵੇ। ਕਿਉਂ ਹੋਇਆ, ਕਿਸ ਤਰ੍ਹਾਂ ਹੋਇਆ, ਉਹ ਸਾਰੀ ਗੱਲਬਾਤ ਜਿਹੜੀ ਏ ਦੇਖ ਲੈਂਦੇ ਆ। ਪਰ ਜਿਹੜੀ ਬਾਰ-ਬਾਰ ਗੱਲ ਇੱਕ ਹੀ ਨਿਕਲ ਕੇ ਸਾਹਮਣੇ ਆ ਰਹੀ ਏ ਕਿ ਚੋਣ ਜਾਬਤਾ ਤੇ ਚੋਣ ਜਾਬਤੇ ਦੇ ਵਿੱਚ ਹਥਿਆਰ ਕਿੱਥੋਂ ਸਾਹਮਣੇ ਆ ਗਏ ਨੇ, ਹਥਿਆਰ ਕਿਵੇਂ ਸਾਹਮਣੇ ਆ ਗਏ ਨੇ, ਕੀ ਇੱਥੇ ਜਿਹੜਾ ਪ੍ਰਸ਼ਾਸਨ ਆ ਉਹਨੂੰ ਨਜ਼ਰ ਨਹੀਂ ਆ ਰਿਹਾ ਕਿ ਚੋਣ ਜਾਬਤੇ ਦੇ ਵਿੱਚ ਜਿਹੜੇ ਹਥਿਆਰ ਬਾਹਰ ਆਉਂਦੇ ਨੇ ਤੇ ਗੋਲੀਬਾਰੀ ਹੋ ਜਾਂਦੀ ਏ, ਕਿਸ ਤਰ੍ਹਾਂ ਹੋ ਜਾਂਦੀ ਏ? ਬਹੁਤ ਸਾਰੇ ਲੋਕ ਇੱਥੇ ਬੈਠੇ ਹੋਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਅਸਲ 'ਚ ਹੋਇਆ ਕੀ ਏ, ਕਿਸ ਤਰ੍ਹਾਂ ਹੋਇਆ ਆ। ਸਾਡੇ ਨਾਲ ਇੱਥੇ ਸਾਡੇ ਕ੍ਰਿਸਚਨ ਫਰੰਟ ਤੋਂ ਜਿਹੜੇ ਭਾਈ ਸਾਹਿਬ ਬੈਠੇ ਹੋਏ ਨੇ, ਇਹਨਾਂ ਦੇ ਨਾਲ ਗੱਲਬਾਤ ਕਰਨੇ ਆ ਕਿ ਇਹ ਕੀ ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਹੋਇਆ, ਕਿਉਂ ਪ੍ਰੋਟੈਸਟ, ਕਿਉਂ ਜਿਹੜਾ ਆ ਆਪਾਂ ਰੋਡ ਦੇ ਉੱਤੇ ਆਣ ਕੇ ਬਹਿ ਗਏ ਆ?
ਦੇਖੋ, ਪੰਜਾਬ ਦੇ ਵਿੱਚ ਨਾ ਮਾੜੇ ਬੰਦਿਆਂ ਨੂੰ ਤਾਂ ਮੂਲੀ ਗਾਜਰਾਂ ਇੱਥੇ ਸਮਝਦੇ ਨੇ, ਔਰ ਜਿਹੜਾ ਤਕੜਾ ਬੰਦਾ ਨਾ ਉਹ ਪਤਾ ਨਹੀਂ ਉਹਨਾਂ ਕੋਲ ਹਥਿਆਰ ਕਿੱਥੋਂ ਆ ਜਾਂਦੇ ਨੇ। ਇੱਕ ਪਾਸੇ ਸਰਕਾਰ ਕਹਿੰਦੀ ਆ ਕਿ ਅਸੀਂ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਹਥਿਆਰ ਆ ਇਹ ਬਿਲਕੁਲ ਬੰਦ ਕਰਾਂਗੇ, ਦੂਜੇ ਪਾਸੇ ਚੋਣ ਜਾਬਤਾ ਲੱਗਾ ਹੋਇਆ। ਚੋਣ ਜਾਬਤਾ ਦੇ ਵਿੱਚ ਇਹ ਖਾਸ ਇੰਸਟਰਕਸ਼ਨ ਹੁੰਦੀਆਂ ਨੇ ਚੋਣ ਕਮਿਸ਼ਨ ਵੱਲੋਂ ਕਿ ਚੋਣਾਂ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋਵੇ ਤੇ ਥਾਣੇ ਦੇ SHO ਦੀ ਜ਼ਿੰਮੇਵਾਰੀ ਤੈਅ ਕੀਤੀ ਜਾਂਦੀ ਕਿ ਉਹ ਆਪਣੇ ਇਲਾਕੇ ਦੇ ਵਿੱਚ ਆਉਂਦੇ ਜਿੰਨੇ ਵੀ ਪਿੰਡਾਂ ਦੇ ਵਿੱਚ ਹਥਿਆਰ ਜਿਹੜੇ ਆ ਜਾਰੀ ਹੋਏ ਨੇ ਉਹ ਸਾਰੇ ਜਮ੍ਹਾਂ ਕਰਾਏ ਜਾਣ। ਹੁਣ ਇਹ ਨਹੀਂ ਪਤਾ ਕਿ ਇਹ ਜਿਹੜਾ ਲਾਇਸੈਂਸੀ ਹਥਿਆਰ ਸੀ ਜਾਂ ਉਹਨਾਂ ਕੋਲ 2 ਨੰਬਰ ਦਾ ਸੀ, ਇਹ ਤਾਂ ਇਨਵੈਸਟੀਗੇਸ਼ਨ ਦਾ ਮਾਮਲਾ। ਪਰ ਇੱਥੇ 11 ਦੇ ਅਰਾਊਂਡ ਮੁੰਡੇ ਦਾ ਕਤਲ ਕੀਤਾ ਗਿਆ। ਹਾਲੇ ਤੱਕ ਪੁਲਿਸ ਵੱਲੋਂ ਕੋਈ ਇਹਨਾਂ ਨੂੰ ਅਪਡੇਟ ਨਹੀਂ ਕੀਤਾ ਗਿਆ ਵੀ ਦੋਸ਼ੀ ਅਸੀਂ ਫੜ ਲਏ ਆ ਜਾਂ ਨਹੀਂ ਫੜੇ। ਇਹ ਗਰੀਬ ਪਰਿਵਾਰ ਆ, ਘੱਟ ਗਿਣਤੀ ਮਸੀਹ ਭਾਈਚਾਰੇ ਨਾਲ ਸੰਬੰਧਿਤ ਆ, ਮੱਖਣ ਮਸੀਹ, ਤੇ ਇੱਕ ਮਾਮੂਲੀ ਜਿਹੀ ਗੱਲ ਤੋਂ, ਇੱਕ ਪਰਚੀ ਦੇ ਨੰਬਰ ਤੋਂ ਲੈ ਕੇ ਉਸ ਮੁੰਡੇ ਦੇ ਗੋਲੀਆਂ ਮਾਰਤੀਆਂ। ਸੋ ਇਹ ਜਿਹੜੀ ਇੱਕ ਮਾਨਸਿਕਤਾ ਆ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਹੋ ਚੁੱਕੀ ਆ ਕਿ ਗਰੀਬ ਲੋਕਾਂ ਨੂੰ ਬੰਦਾ ਹੀ ਨਹੀਂ ਸਮਝਿਆ ਜਾਂਦਾ। ਸੋ ਇਸ ਕਰਕੇ ਪਰਿਵਾਰ ਨੇ ਇੱਥੇ ਧਰਨਾ ਲਾਇਆ ਹੋਇਆ ਇੰਸੀਡੈਂਟ ਵਾਲੀ ਪਲੇਸ 'ਤੇ ਜਿੱਥੇ ਘਟਨਾ ਵਾਪਰੀ ਆ। ਤੇ ਹਾਲੇ ਇੰਨਾ ਜ਼ਰੂਰ ਪਤਾ ਲੱਗ ਰਿਹਾ, ਸੂਤਰਾਂ ਤੋਂ ਪਤਾ ਲੱਗਾ, ਹਾਲੇ ਸਾਨੂੰ ਕਿਸੇ ਵੀ ਉੱਚ ਪੁਲਿਸ ਅਧਿਕਾਰੀ ਨੇ ਜਾਂ ਕਿਸੇ ਵੀ ਛੋਟੇ ਅਧਿਕਾਰੀ ਨੇ, ਛੋਟੇ ਮੁਲਾਜ਼ਮ ਨੇ ਵੀ ਆ ਕੇ ਇਹ ਨਹੀਂ ਦੱਸਿਆ ਕਿ ਪਰਚਾ ਦਰਜ ਹੋ ਗਿਆ। ਇੱਥੇ ਸਿਰਫ ਗੱਲ ਰੌਲਾ ਪੈ ਰਿਹਾ, ਪਰਚਾ ਹੋ ਗਿਆ। ਕੀ ਹੋਇਆ ਪਰਚੇ 'ਚ, ਕਿੰਨੇ ਦੋਸ਼ੀ ਨੇ, ਕਿਸੇ ਨੂੰ ਕੋਈ ਪਤਾ ਨਹੀਂ। ਸੋ ਇਸ ਕਰਕੇ ਇਨਸਾਫ ਲੈਣ ਦੇ ਲਈ ਪਰਿਵਾਰ ਦੇ ਨਾਲ ਅਸੀਂ ਬੈਠੇ ਹਾਂ। ਇੱਕੋ ਮੁੰਡਾ ਜਿਹੜਾ ਸੀ ਘਰ ਦਾ ਕਮਾਉਣ ਵਾਲਾ ਹੀ, ਛੋਟੇ ਬੱਚੇ ਆ ਉਹਦੇ, ਤੇ ਪਰਿਵਾਰ ਇਸ ਵੇਲੇ ਜਿਹੜਾ ਅਨਾਥ ਹੋ ਗਿਆ। ਤੇ ਅਸੀਂ ਉਦੋਂ ਤੱਕ ਜਿਹੜਾ ਸਿਆਪਾ ਕਰਾਂਗੇ, ਸਰਕਾਰ ਦਾ ਵੀ ਕਰਾਂਗੇ, SHO city ਦਾ ਵੀ ਕਰਾਂਗੇ, ਗੁਰਦਾਸਪੁਰ ਪੁਲਿਸ ਦਾ ਵੀ ਕਰਾਂਗੇ, ਜਦੋਂ ਤੱਕ ਦੋਸ਼ੀ ਫੜੇ ਨਹੀਂ ਜਾਂਦੇ। ਟਾਈਮ 1 ਘੰਟੇ ਦਾ ਦਿੱਤਾ ਆ, ਉਹ ਹੋਰ ਘੜੀ ਨੂੰ ਪੂਰਾ ਹੋਣ ਵਾਲਾ। ਇਹ ਤੋਂ ਬਾਅਦ ਅਸੀਂ ਹਾਈਵੇ ਤੇ ਚੱਲ ਜਾਣਾ, ਜਿਹੜਾ ਬਰਿਆਰਾ ਹਾਈਵੇ ਹੈਗਾ, ਉੱਥੇ ਫਿਰ ਅਣਮਿੱਥੇ ਸਮੇਂ ਲਈ ਲੱਗੇਗਾ। ਤੇ ਪਰਿਵਾਰ ਨੇ ਕਿਹਾ ਕਿ ਅਸੀਂ ਉਦੋਂ ਤੱਕ ਪੋਸਟਮਾਰਟਮ ਨਹੀਂ ਕਰਾਉਣਾ ਜਦੋਂ ਤੱਕ ਸਾਰੇ ਦੋਸ਼ੀ ਜਿਹੜੇ ਸਲਾਖਾਂ ਦੇ ਪਿੱਛੇ ਨਹੀਂ ਹੁੰਦੇ। ਸੋ ਇਹ ਪਰਿਵਾਰ ਦੀ ਡਿਮਾਂਡ ਆ, ਅਸੀਂ ਪਰਿਵਾਰ ਦੇ ਨਾਲ ਆ। ਤੇ ਭਾਈਚਾਰੇ ਨੂੰ ਅਪੀਲ ਆ ਜਿੱਥੇ ਜਿੱਥੇ ਵੀ ਹੈਗੇ ਵੀ ਜਲਦੀ ਇੱਥੇ ਪਹੁੰਚੋ, ਕਿਉਂਕਿ ਇਹ ਪਹਿਲੀ ਘਟਨਾ ਨਹੀਂ ਆ, ਇੱਥੇ ਪਹਿਲਾਂ ਵੀ ਕਤਲ ਬੜੇ ਹੋਏ ਨੇ। ਤੇ ਇੱਥੇ ਦੀ ਪੰਜਾਬ ਪੁਲਿਸ ਜਿਹੜੀ ਆ ਮਸੀਹ ਭਾਈਚਾਰੇ ਨੂੰ ਜਿਹੜਾ ਬੜਾ ਹੀ ਵੀਕ ਸਮਝਦੀ ਆ ਤੇ ਉਹ ਕਾਰਵਾਈ ਨਹੀਂ ਕਰਦੀ। ਜੇ ਪੁਲਿਸ ਚਾਹਵੇ, ਪੰਜਾਬ ਪੁਲਿਸ ਇਹ ਬੰਦੇ ਨੂੰ ਧਰਤੀ ਤੋਂ ਕੱਢ ਕੇ ਲਿਆ ਸਕਦੇ ਆ। ਤੇ ਹੁਣ 4-5 ਘੰਟੇ ਹੋ ਗਏ ਆ, ਪੁਲਿਸ ਨੇ ਬੰਦੇ ਕਿਉਂ ਨਹੀਂ ਹਾਲੇ ਤੱਕ ਫੜੇ? ਉਹ ਕਿਤੇ ਜ਼ਮੀਨ 'ਚ ਵੜ ਗਏ ਨੇ ਬੰਦੇ, ਇੱਥੇ ਕਿਤੇ ਫਿਰਦੇ ਆ, ਕਿਉਂ ਨਹੀਂ ਬੰਦੇ ਫੜੇ? ਜਦ ਤੱਕ ਪੁਲਿਸ ਬੰਦੇ ਨਹੀਂ ਫੜਦੀ, ਇਹ ਅਣਮਿੱਥੇ ਸਮੇਂ ਲਈ ਧਰਨਾ ਲੱਗੇਗਾ, ਹਾਈਵੇ ਤੇ ਲੱਗੇਗਾ। ਉਹਦੇ ਲਈ ਜ਼ਿਲ੍ਹਾ ਪੁਲਿਸ ਜਿਹੜੀ ਆ ਗੁਰਦਾਸਪੁਰ ਜ਼ਿੰਮੇਵਾਰ ਹੋਵੇਗੀ।
ਇਹ ਸੀ ਸਾਡੇ ਨਾਲ ਕ੍ਰਿਸਚਨ ਫਰੰਟ ਤੋਂ ਭਾਈ ਸਾਹਿਬ, ਜਿਨ੍ਹਾਂ ਨੇ ਕਿਹਾ ਹੈ ਕਿ ਜਦ ਤੱਕ ਸਾਨੂੰ ਕਿਸੇ ਤਰ੍ਹਾਂ ਦੀ ਇਨਸਾਫ ਵਾਲੀ ਗੱਲ ਸਾਹਮਣੇ ਨਹੀਂ ਆਉਂਦੀ, ਤਦ ਤੱਕ ਅਣਮਿੱਥੇ ਲਈ ਜਿਹੜਾ ਸਮੇਂ ਲਈ ਇਹ ਇੱਥੇ ਧਰਨਾ ਲੱਗਿਆ। ਸਾਡੇ ਨਾਲ ਇੱਕ ਭਾਈ ਸਾਹਿਬ ਧਾਰੀਵਾਲ ਤੋਂ ਸਾਡੇ ਨਾਲ ਬੱਬਾ ਗਿੱਲ ਜੀ ਵੀ ਨੇ, ਇਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਆ। ਬੱਬਾ ਭਾਜੀ, ਪਹਿਲਾਂ ਤੇ ਹੋਇਆ ਕਿੱਦਾਂ, ਕੀ ਕਾਰਨ ਬਣ ਗਿਆ ਕਿ ਅਗਲਾ ਗੋਲੀ ਚਲਾ ਕੇ ਤੇ ਜਿਹੜਾ ਆ ਮੁੰਡੇ ਨੂੰ ਜਿਹੜਾ ਆ ਮਾਰ ਦਿੱਤਾ, ਇਸ 'ਤੇ ਤੁਸੀਂ ਕੀ ਕਹੋਗੇ?
ਦੇਖੋ ਜੀ, ਟਰੱਕਾਂ ਦਾ ਮਸਲਾ ਆ, ਜੋ ਇੱਥੋਂ ਜਾਣਕਾਰੀ ਮਿਲੀ ਆ, ਟਰੱਕ ਦੇ ਨਾਲ ਟਰੱਕ ਮਾੜਾ ਜਿਹਾ ਲੱਗਾ ਆ ਤੇ ਦੂਜੇ ਜਿਨ੍ਹਾਂ ਦਾ ਕਤਲ ਹੋ ਗਿਆ ਮੱਖਣ ਮਸੀਹ ਦਾ, ਉਹਨਾਂ ਨੇ ਉਹਨਾਂ ਨੂੰ ਇਹ ਵੀ ਆਖਿਆ ਵੀ ਅਸੀਂ ਜੋ ਵੀ ਨੁਕਸਾਨ ਹੁੰਦਾ ਤੁਹਾਡਾ ਭਰ ਦਿੰਦੇ ਆ। ਬਸ ਉਹ ਦੂਸਰੇ ਟਰੱਕ ਵਾਲੇ ਨੇ ਆਪਣੇ ਮਾਲਕਾਂ ਨੂੰ ਫੋਨ ਕਰਕੇ ਬੁਲਾ ਲਿਆ।
ਯਾਰ ਦਰੀਆਂ ਲਿਆ।
ਉਹਨਾਂ ਨੇ ਕੋਈ ਗੱਲਬਾਤ ਨਹੀਂ ਆਣ ਕੇ ਕਹਿੰਦੇ ਪੁੱਛੀ, ਆਣਾ ਕੇ ਉਹਨਾਂ ਨੇ ਤੜਾ ਤੜ ਗੋਲੀਆਂ ਚਲਾ ਦਿੱਤੀਆਂ। ਗੱਲ ਉੱਥੇ ਮੁੱਕਦੀ ਆ। ਪੁਲਿਸ ਪ੍ਰਸ਼ਾਸਨ ਕੋਲ ਇੱਕ ਲਿਸਟ ਹੁੰਦੀ ਆ, ਥਾਣੇ ਵਾਲਿਆਂ ਕੋਲ ਇੱਕ ਲਿਸਟ ਹੁੰਦੀ ਆ, ਜਿਨ੍ਹਾਂ ਜਿਨ੍ਹਾਂ ਕੋਲ ਅਸਲਾ ਹੁੰਦਾ ਆ। ਉਹ ਪੁਲਿਸ ਦੀ ਜ਼ਿੰਮੇਵਾਰੀ ਹੁੰਦੀ ਆ, SHO city ਦੀ ਜ਼ਿੰਮੇਵਾਰੀ ਸੀ ਵੀ ਜੇ ਉਹਨਾਂ ਕੋਲ ਅਸਲਾ ਸੀ ਤੇ ਜਮ੍ਹਾਂ ਕਿਉਂ ਨਹੀਂ ਕਰਾਇਆ, ਚੋਣ ਜਾਬਤੇ ਦੀ ਉਲੰਘਣਾ ਆ। ਹੁਣ ਸਾਡੀ ਡਿਮਾਂਡ ਇਹ ਆ, ਪਰਿਵਾਰ ਦੀ ਡਿਮਾਂਡ ਇਹ ਆ ਵੀ ਅਗਰ 1 ਘੰਟੇ ਦੇ ਵਿੱਚ ਵਿੱਚ ਦੋਸ਼ੀਆਂ ਨੂੰ ਨਾ ਗ੍ਰਿਫਤਾਰ ਕੀਤਾ ਗਿਆ, ਅਸੀਂ ਹਾਈਵੇ ਜਾਮ ਕਰਨਾ ਆ, ਕਿਉਂਕਿ 11 ਵਜੇ ਦੇ ਇੱਥੇ ਬੰਦੇ ਬੈਠੇ ਦੇ ਸੀ। ਕੋਈ ਛੋਟਾ ਅਧਿਕਾਰੀ, ਕੋਈ ਵੱਡਾ ਅਧਿਕਾਰੀ, ਮੂਰਖ ਦੋਸ਼ ਹੋ ਕੇ ਪੁਲਿਸ ਮੁਲਾਜ਼ਮ ਉਹ ਸਾਹਮਣੇ ਖੜੇ ਆ, ਕਿਸੇ ਨੇ ਕੋਈ ਪੁੱਛ ਗਿੱਛ ਨਹੀਂ ਕੀਤੀ ਵੀ ਪਰਚਾ ਰਜਿਸਟਰ ਹੋ ਗਿਆ ਆ, ਨਾ ਉਹਨਾਂ ਦੇ ਘਰ ਵਾਲਿਆਂ ਨੂੰ ਆਣ ਕੋਈ ਤਸੱਲੀ ਦਿੱਤੀ ਆ। ਬਾਅਦ ਚੋਂ ਇਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਸਾਡੇ ਨਾਲ ਸੰਪਰਕ ਕੀਤਾ ਆ ਤੇ ਆਪਾਂ ਧਾਰੀਵਾਲੋਂ ਗੱਡੀਆਂ ਇੱਧਰ ਨੂੰ ਪਾਈਆਂ ਆ। ਤੇ ਅਸੀਂ ਮੁਲਾਜ਼ਮਾਂ ਨੂੰ ਇੱਕੋ ਗੱਲ ਕਹਿੰਦੇ ਆ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਓ, ਅਸੀਂ ਪਰਿਵਾਰ ਦੇ ਨਾਲ ਆ। ਜਿੰਨਾ ਚਿਰ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਅਸੀਂ ਧਰਨੇ ਤੋਂ ਨਹੀਂ ਉੱਠਣਾ।
ਦੋਸਤੋ, ਲਗਾਤਾਰ ਜਿਹੜੀ ਗੱਲਬਾਤ ਚੱਲਦੀ ਪਈ ਹੈ, ਹੁਣੇ ਹੁਣੇ ਸਾਡੇ ਨਾਲ ਇੱਥੇ ਟਰੱਕ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਉਹ ਵੀ ਜੁੜੇ ਨੇ, ਜੋ ਕਿ ਇਸ ਟਾਈਮ MP ਦੀ ਸੀਟ ਦੇ ਲਈ ਗੁਰਦਾਸਪੁਰ ਤੋਂ ਲੜ ਰਹੇ ਨੇ। ਸਾਡੇ ਨਾਲ ਰਣਜੋਤ ਸਿੰਘ ਜੀ ਨੇ, ਇਹਨਾਂ ਦੇ ਨਾਲ ਵੀ ਜਿਹੜੀ ਇਹ ਗੱਲਬਾਤ ਕਰ ਲੈਂਦੇ ਹਾਂ ਕਿ ਰਣਜੋਤ ਸਿੰਘ ਜੀ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ। ਇਹ ਆਪਣੀ ਆ ਜਨ ਸੇਵਾ ਡਰਾਈਵਰ ਪਾਰਟੀ, ਠੀਕ ਆ। ਆਪਾਂ ਡਰਾਈਵਰਾਂ ਵਾਸਤੇ ਖੜੇ ਆ ਤੇ ਡਰਾਈਵਰਾਂ ਦੇ ਹੱਕ ਦੇ ਵਿੱਚ ਅਸੀਂ ਮਤਲਬ ਚੋਣ ਲੜ ਰਹੇ ਆ। ਇਹਨਾਂ ਦੀ ਸਪੋਰਟ ਅਸੀਂ ਪੂਰੀ ਕਰਾਂਗੇ। ਇਹ ਜਿਹੜੇ ਆਪਣੇ ਘਰ ਦੇ ਬੰਦੇ ਆ, ਠੀਕ ਨਹੀਂ, ਇਹਨਾਂ ਦੀ ਗੋਲੀ ਮਾਰਨ ਦਾ ਜਿਹੜਾ ਹੱਕ ਕਿਹਨੂੰ ਦਿੱਤਾ? ਇਹ ਹੱਕ ਨਹੀਂ ਗੋਲੀ ਮਾਰਨ ਦਾ ਕਿਸੇ ਨੂੰ। ਆਪਣੇ ਇੰਡੀਆ ਦੇ ਵਿੱਚ ਕੋਈ ਹੱਕ ਹੈਗਾ, ਕੋਈ ਕਾਨੂੰਨ ਹੈਗਾ? ਦੱਸ ਦਿਓ ਜੇ ਕੋਈ ਕਾਨੂੰਨ ਹੈਗਾ ਵੀ ਬੰਦੇ ਨੂੰ ਮਾੜੀ ਜਿਹੀ ਗੱਲ ਤੇ ਗੋਲੀ ਮਾਰ ਦੇ। ਜੇ ਗੱਡੀ ਦਾ ਕੋਈ ਐਕਸੀਡੈਂਟ ਹੁੰਦਾ ਵਾ, ਇੰਸ਼ੋਰੈਂਸ ਕਲੇਮ ਸਭ ਕੁਝ ਹੁੰਦਾ ਵਾ। ਮਾੜੀ ਮੋਟੀ ਗੱਲਬਾਤ ਤੇ ਕੋਈ ਇੱਦਾਂ ਬੰਦਾ ਗੋਲੀ ਨਹੀਂ ਮਾਰਨੀ ਚਾਹੀਦੀ। ਹੁਣ ਉਹਨਾਂ ਦੇ ਪਰਿਵਾਰ ਦਾ ਮਗਰ ਕੌਣ ਜ਼ਿੰਮੇਵਾਰ ਆ? ਕੋਈ ਹੈ ਉਹ ਪਰਿਵਾਰ ਦਾ ਕੋਈ ਜ਼ਿੰਮੇਵਾਰ? ਕੋਈ ਅੰਦਾ ਕੇ ਦੱਸੇ। ਉਹਨਾਂ ਦੇ ਕਾਨੂੰਨੀ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ ਇਸ ਵੇਲੇ।
ਸਰ, ਜਿਵੇਂ ਤੁਸੀਂ ਹੁਣ MP ਦੀਆਂ ਚੋਣਾਂ ਲੜਦੇ ਪਏ ਹੋ, ਉਹਦੇ 'ਚ ਇੱਕਦਮ ਤੁਸੀਂ ਮਤਲਬ ਉੱਧਰੋਂ ਆਪਣੇ ਫੀਲਡ ਦੇ ਵਿੱਚੋਂ ਨਿਕਲ ਕੇ ਇੱਧਰ ਆਏ, ਜੋ ਤੁਹਾਨੂੰ ਪਤਾ ਲੱਗਾ ਵੀ ਇੱਕ ਡਰਾਈਵਰ ਭਰਾ ਦੇ ਗੋਲੀ ਲੱਗ ਗਈ ਜਾਂ ਉਹਨਾਂ ਦੀ ਡੈਥ ਹੋ ਗਈ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਵੀ ਇਹ ਹੋਣਾ ਚਾਹੀਦਾ ਸੀ?
ਇਹ ਬਿਲਕੁਲ ਗਲਤ ਹੋਇਆ ਜੀ, ਬਿਲਕੁਲ ਨਹੀਂ ਹੋਣਾ ਚਾਹੀਦਾ। ਇਹ ਏਡੀ ਮਾੜੀ ਗੱਲ ਵਾ, ਸਾਡੇ ਡਰਾਈਵਰਾਂ ਵਾਸਤੇ ਬਹੁਤ ਜ਼ਿਆਦਾ ਮਾੜੀ ਗੱਲ ਆ। ਇਹਦੇ ਸ਼ੁਕਰ ਆ ਨਹੀਂ ਕਿੱਦਾਂ ਬੰਦਾ ਬਚ ਕੇ ਚੱਲ ਗਿਆ, ਨਹੀਂ ਤੇ ਡਰਾਈਵਰਾਂ ਨੂੰ ਛੱਡਣਾ ਨਹੀਂ ਚਾਹੀਦਾ।
ਠੀਕ ਨਹੀਂ? ਨਾਲੇ ਅਸਲਾ ਇਸ ਵੇਲੇ ਜਿਹੜਾ ਚੋਣ ਜਾਬਤਾ ਲੱਗਾ, ਅਸਲਾ ਸਾਰਾ ਜਮ੍ਹਾਂ ਵਾ, ਕਿਸੇ ਕੋਲ ਅਸਲਾ ਨਹੀਂ ਹੈਗਾ। ਇਹਨਾਂ ਕੋਲ ਅਸਲਾ ਕਿੱਥੋਂ ਆ ਗਿਆ? ਇਹ ਪੁਲਿਸ ਨੂੰ ਜਵਾਬ ਦੇਣਾ ਪਊ ਹੁਣ।
ਸਰ, ਜਿਵੇਂ ਕਿ ਸਾਡੇ ਡਰਾਈਵਰ ਭਰਾ ਜਿਹੜੇ ਆ ਯੂਪੀ ਬਿਹਾਰ ਦੇ ਵਿੱਚ ਜਾਂਦੇ ਸੀ ਤੇ ਯੂਪੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਆ ਆਤੰਕ ਫੈਲਿਆ ਹੋਇਆ ਸੀ, ਡਰਾਈਵਰਾਂ ਨੂੰ ਰੋਕ ਲਿਆ ਜਾਂਦਾ ਸੀ, ਕਈ ਤਰ੍ਹਾਂ ਦੇ ਜਿਹੜੇ ਡਰਾਈਵਰਾਂ ਦੇ ਨਾਲ ਕਾਂਡ ਹੋ ਜਾਂਦੇ ਸੀ। ਉਸ ਜਗ੍ਹਾ ਤੇ ਤਾਂ ਬਹੁਤ ਜ਼ਿਆਦਾ ਜਿਹੜਾ ਆ ਪ੍ਰਭਾਵ ਖਤਮ ਹੋ ਗਿਆ, ਜੋਗੀ ਨੇ ਉਧਰ ਪੂਰਾ ਕਰ ਦਿੱਤਾ। ਕੀ ਆਉਣ ਵਾਲੇ ਸਮੇਂ 'ਚ ਜੇਕਰ ਤੁਸੀਂ ਬਣਦੇ ਹੋ, ਐਮਪੀ ਦੀ ਸੀਟ ਤੋਂ ਲੜ ਰਹੇ ਹੋ, ਤੇ ਉੱਦਾਂ ਦਾ ਮਾਹੌਲ ਇੱਧਰ ਵੀ ਜਿਹੜੀ ਗੁੰਡਾਗਰਦੀ ਜਾਂ ਜਿਹੜੇ ਇਹੋ ਜਿਹੇ ਕਾਰਨਾਮੇ ਹੋ ਰਹੇ ਆ, ਇਹਨਾਂ ਨੂੰ ਖਤਮ ਕਰਨ ਦੇ ਵਾਸਤੇ ਯਤਨ ਕਰੋਗੇ?
ਪੂਰਾ ਪੂਰਾ ਯਤਨ ਕਰਾਂਗੇ। ਇੱਥੇ ਜੋ ਕੋਈ ਆਪਣਾ ਗੁੰਡਾਗਰਦੀ ਹੁੰਦੀ ਆ, ਜੋ ਲੁੱਟਮਾਰ ਹੁੰਦੀ ਆ, ਉਹਨਾਂ ਦੇ ਪੂਰੀ ਪੂਰੀ ਸਪੋਰਟ ਕਰਾਂਗੇ, ਉਹਨਾਂ ਦਾ ਪੂਰਾ ਪੂਰਾ ਬੰਦ ਕਰਾਵਾਂਗੇ। ਜਿਹੜਾ ਨਸ਼ਾ ਕਰਦੇ ਆ ਉਹ ਵੀ ਬੰਦ ਕਰਾਵਾਂਗੇ। ਚਿੱਟੇ ਨਸ਼ੇ ਨਾਲ ਕਿੰਨੇ ਲੋਕ ਮਰਦੇ ਆ, ਕਿੰਨੇ ਗਰੀਬ ਵਿਚਾਰੇ ਘਰ ਬਰਬਾਦ ਹੋਣ ਡੇ ਆ। ਉਹਨਾਂ ਦੇ ਅਸੀਂ ਪੂਰਾ ਪੂਰਾ ਹਮਦਰਦੀ ਦਾ ਪੂਰਾ ਉਹਨਾਂ ਦਾ ਪਿਆਰ ਮੁਹੱਬਤ ਨਾਲ ਸਾਰੀ ਗੱਲਬਾਤ ਕਰਕੇ ਉਹਨਾਂ ਦਾ ਪੂਰਾ ਸਪੋਰਟ ਕਰਾਂਗੇ। ਅਸੀਂ ਨਸ਼ਾ ਬਿਲਕੁਲ ਆਪਣਾ ਗੁਰਦਾਸਪੁਰ ਜ਼ਿਲ੍ਹੇ ਦੇ ਬਿਲਕੁਲ ਐਂ ਸਾਫ਼ ਕਰਾਂਗੇ।
ਤੇ ਸਰ, ਜਿਵੇਂ ਕਿ ਹੁਣ ਆਪਾਂ ਦੇਖਦੇ ਪਏ ਆ ਕਿ ਇਹ ਮਾਹੌਲ ਬਣ ਗਿਆ, ਤੇ ਲਾਸਟ ਤੱਕ ਆਪਾਂ ਮਤਲਬ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਇਹਨਾਂ ਦੇ ਪਰਿਵਾਰ ਵਾਸਤੇ ਆਪਾਂ ਪੂਰੀ ਸਪੋਰਟ ਕਰਾਂਗੇ, ਠੀਕ ਆ। ਜਿੰਨਾ ਚਿਰ ਆਪਣਾ ਧਰਨੇ ਆ, ਧਰਨੇ 'ਚ ਰਵਾਂਗੇ, ਇਹਨਾਂ ਦੀ ਪੂਰੀ ਜਿੰਨੀ ਵੱਧ ਤੋਂ ਵੱਧ ਸਪੋਰਟ ਹੋਊਗੀ ਕਰਾਂਗੇ ਆਪਾਂ। ਵਾਹਿਗੁਰੂ ਜੀ ਕਾ।
ਬਹੁਤ ਵਧੀਆ ਜੀ। ਸਾਡੇ ਰਣਜੋਤ ਸਿੰਘ ਐਮਪੀ ਦੀ ਸੀਟ ਤੋਂ ਜੋ ਗੁਰਦਾਸਪੁਰ ਤੋਂ ਲੜ ਰਹੇ ਨੇ, ਟਰੱਕ ਯੂਨੀਅਨ ਦੇ ਪ੍ਰਧਾਨ ਵੀ ਨੇ ਜਨ ਸੇਵਾ ਪਾਰਟੀ ਵੱਲੋਂ, ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਕਿਹਾ ਆ ਕਿ ਜਦ ਤੱਕ ਇਨਸਾਫ ਨਹੀਂ ਮਿਲਦਾ, ਜਦ ਤੱਕ ਜਿਹੜਾ ਆ ਇਹਨਾਂ ਦੇ ਪਰਿਵਾਰ ਦੀ ਸੁਣੀ ਨਹੀਂ ਜਾਂਦੀ, ਤਦ ਤੱਕ ਜਿਹੜਾ ਲਗਾਤਾਰ ਇਸੇ ਤਰ੍ਹਾਂ ਜਿਹੜਾ ਪ੍ਰੋਟੈਸਟ ਹੁੰਦਾ ਰਹੇਗਾ। ਸਰਕਾਰਾਂ ਤੋਂ ਵੀ ਪੁੱਛਿਆ ਜਾਂਦਾ ਆ, ਪ੍ਰਸ਼ਾਸਨ ਤੋਂ ਵੀ ਪੁੱਛਿਆ ਜਾਂਦਾ ਆ ਕਿ ਕੀ ਚੋਣ ਜਾਬਤੇ ਦੇ ਵਿੱਚ ਹਥਿਆਰ ਜਿਹੜੇ ਨੇ ਉਹ ਨਿਕਲ ਸਕਦੇ ਆ, ਹਥਿਆਰ ਜਿਹੜੇ ਨੇ ਕੋਲ ਰੱਖੇ ਜਾ ਸਕਦੇ ਆ? ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹਥਿਆਰ ਜਿਹੜੇ ਨੇ ਇਹ ਤਕਰੀਬਨ ਤਕਰੀਬਨ ਜਿਹੜੇ ਆ ਜਮ੍ਹਾਂ ਕਰਾਉਣੇ ਪੈਂਦੇ ਨੇ ਜੇਕਰ ਲਾਇਸੈਂਸੀ ਨੇ, ਜੇਕਰ ਦੋ ਨੰਬਰੀ ਨੇ ਉਹ ਵੀ ਕਿੱਥੋਂ ਆਏ ਨੇ, ਇਹ ਸਾਰੀ ਜਿਹੜਾ ਜਾਂਚ ਦਾ ਵਿਸ਼ਾ ਆ। ਪੰਜਾਬ ਪੁਲਿਸ, ਸਾਡਾ ਪ੍ਰਸ਼ਾਸਨ ਇਹਦੀ ਜਾਂਚ ਕਿਵੇਂ ਕਰਦਾ ਆ, ਉਹ ਸਾਰੀ ਗੱਲਬਾਤ ਦੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ।